ਨਾਈਜੀਰੀਆ ਆਪਣੇ ਦੇਸ਼ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਮਾਡਰਨ ਏਅਰਪੋਰਟ ਬਣਾਉਣ ਜਾ ਰਿਹਾ ਸੀ ਤੇ ਇਸ ਏਅਰਪੋਰਟ ਨੂੰ ਬਣਾਉਣ ਦੇ ਲਈ ਬ੍ਰਾਜ਼ੀਲ ਦਾ ਇੱਕ ਬੈਂਕ ਉਹਨਾਂ ਨੂੰ ਕਰਜ਼ਾ ਦੇਣ ਦੇ ਲਈ ਤਿਆਰ ਹੋ ਗਿਆ ਸੀ। ਇਮੈਨੂਅਲ ਦੇ ਲਈ ਇਹ ਇੱਕ ਬਹੁਤ ਜ਼ਿਆਦਾ ਸੁਨਹਿਰੀ ਮੌਕਾ ਸੀ ਠੱਗੀ ਮਾਰਨ ਦਾ, ਕਿਉਂਕਿ ਉਹ ਇੱਕ ਆਪ ਬੈਂਕਰ ਸੀ ਤੇ ਉਹ ਇਹ ਪਲ ਦਾ ਬਹੁਤ ਜ਼ਿਆਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਸੀ। ਕਿਸਮਤ ਅਤੇ ਮਿਹਨਤ ਨੇ ਇਮੈਨੂਅਲ ਦਾ ਸਾਥ ਦਿੱਤਾ ਤੇ ਉਹ ਇੱਕ ਦਿਨ ਯੂਨੀਅਨ ਬੈਂਕ ਜਿਹੜੀ ਹੁੰਦੀ ਹੈ ਨਾਈਜੀਰੀਆ ਦੇ ਅੰਦਰ, ਉਸ ਦਾ ਡਾਇਰੈਕਟਰ ਬਣ ਜਾਂਦਾ ਹੈ। ਹੁਣ ਇਮੈਨੂਅਲ ਦੀ ਟੀਮ ਬਣ ਚੁੱਕੀ ਸੀ। ਹੁਣ ਇਹਨਾਂ ਦਾ ਅਗਲਾ ਕੰਮ ਸੀ ਬੈਂਕਾਂ ਨੂੰ ਝਾਂਸੇ ਦੇ ਵਿੱਚ ਲੈਣਾ। ਉਸ ਸਮੇਂ ਇੰਟਰਨੈਟ ਦਾ ਇੰਨਾ ਬੋਲਬਾਲਾ ਨਹੀਂ ਸੀ ਤੇ ਜਿਹੜਾ ਵੀ ਕੰਮ ਹੁੰਦਾ ਸੀ ਸਰਕਾਰੀ ਲੈਣ ਦੇਣ ਦਾ, ਉਹ ਫੈਕਸ ਜਾਂ ਟੈਲੀਫੋਨ ਦੇ ਜ਼ਰੀਏ ਹੀ ਹੁੰਦਾ ਸੀ। ਇਹ ਗੱਲ 1990 ਦੇ ਦਹਾਕੇ ਦੀ ਹੈ, ਜਦੋਂ ਲੰਡਨ ਦੇ ਇੱਕ 5 ਸਟਾਰ ਹੋਟਲ ਦੇ ਵਿੱਚ ਨਾਈਜੀਰੀਅਨ ਬੈਂਕ ਦਾ ਗਵਰਨਰ ਇੱਕ ਬਹੁਤ ਜ਼ਰੂਰੀ ਮੀਟਿੰਗ ਕਰ ਰਿਹਾ ਸੀ। ਨਾਈਜੀਰੀਆ ਆਪਣੇ ਦੇਸ਼ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਮਾਡਰਨ ਏਅਰਪੋਰਟ ਬਣਾਉਣ ਜਾ ਰਿਹਾ ਸੀ ਤੇ ਇਸ ਏਅਰਪੋਰਟ ਨੂੰ ਬਣਾਉਣ ਦੇ ਲਈ ਬ੍ਰਾਜ਼ੀਲ ਦਾ ਇੱਕ ਬੈਂਕ ਉਹਨਾਂ ਨੂੰ ਕਰਜ਼ਾ ਦੇਣ ਦੇ ਲਈ ਤਿਆਰ ਹੋ ਗਿਆ ਸੀ। ਰਕਮ ਸੀ 242 ਮਿਲੀਅਨ ਡਾਲਰ, ਯਾਨੀ ਕਿ 2000 ਕਰੋੜ ਰੁਪਏ। ਇਸ ਮੀਟਿੰਗ ਦੇ ਵਿੱਚ ਨਾਈਜੀਰੀਅਨ ਸੈਂਟਰਲ ਗਵਰਨਰ ਦੇ ਨਾਲ ਇੱਕ ਡਿਪਟੀ ਗਵਰਨਰ ਵੀ ਸੀ ਤੇ ਇੱਕ ਨਾਲ ਐਵੀਏਸ਼ਨ ਡਿਪਾਰਟਮੈਂਟ ਦਾ ਡਾਇਰੈਕਟਰ ਵੀ ਸੀ। ਇੱਥੇ ਇਹ ਸਾਰੇ ਜਾਣੇ ਆਪਸ ਦੇ ਵਿੱਚ ਇਹ ਮੀਟਿੰਗ ਦੇ ਵਿੱਚ ਕਰਜ਼ੇ ਦੀਆਂ ਬਰੀਕੀਆਂ ਨੂੰ ਸਮਝ ਰਹੇ ਸਨ ਤੇ ਇੱਕ ਦੂਜੇ ਨੂੰ ਸਮਝਾ ਰਹੇ ਸਨ। ਬ੍ਰਾਜ਼ੀਲ ਦੇ ਬੰਕੋ ਨਾਰਵਸ ਬੈਂਕ ਦੇ ਡਾਇਰੈਕਟਰ ਨਾਲਸਨ ਨੇ ਕਾਫੀ ਜ਼ਿਆਦਾ ਨੈਗੋਸ਼ੀਏਟ ਕੀਤਾ ਇਹ ਡੀਲ ਨੂੰ ਕਰਨ ਦੇ ਵਿੱਚ, ਪਰ ਬਾਅਦ ਦੇ ਵਿੱਚ ਇਹ ਡੀਲ ਕਿਸੇ ਨਾ ਕਿਸੇ ਤਰ੍ਹਾਂ ਫਾਈਨਲ ਹੋ ਜਾਂਦੀ ਹੈ। ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੈਲਸਨ ਨੇ 3 ਮਿਲੀਅਨ ਡਾਲਰ ਇਹਨਾਂ ਨੂੰ ਮੌਕੇ ਤੇ ਹੀ ਦੇ ਦਿੱਤੇ ਤੇ ਉਸ ਤੋਂ ਬਾਅਦ ਹੀ ਇਹਨਾਂ ਦੋਨੇ ਪਾਰਟੀਆਂ ਨੇ ਆਪਸ ਦੇ ਵਿੱਚ ਹੱਥ ਮਿਲਾ ਲਏ। ਬ੍ਰਾਜ਼ੀਲ ਦੀ ਬੈਂਕ ਦਾ ਡਾਇਰੈਕਟਰ ਨੈਲਸਨ ਆਪਣੀ ਕਿਸਮਤ ਦੇ ਉੱਪਰ ਯਕੀਨ ਨਹੀਂ ਕਰ ਪਾ ਰਿਹਾ ਸੀ, ਕਿਉਂਕਿ ਉਸਨੇ ਆਪਣੇ ਬੈਂਕਿੰਗ ਇਤਿਹਾਸ ਦੀ ਸਭ ਤੋਂ ਵੱਡੀ ਡੀਲ ਅੱਜ ਸਾਈਨ ਕੀਤੀ ਸੀ। ਇਹ ਜਿਹੜੀ ਮੈਂ ਤੁਹਾਨੂੰ ਸਾਰੀ ਸੱਚੀ ਘਟਨਾ ਦੱਸੀ ਹੈ, ਇਹਦੇ ਵਿੱਚ ਇੱਕ ਛੋਟਾ ਜਿਹਾ ਟਵਿਸਟ ਇਹ ਹੈ ਕਿ ਇਹ ਜਿਹੜੀ ਸਾਰੀ ਡੀਲ ਹੋ ਰਹੀ ਸੀ, ਜਿੰਨੇ ਨਾਈਜੀਰੀਆ ਤੋਂ ਲੋਕ ਆਏ ਸਨ, ਇਹ ਸਾਰੇ ਫਰਜ਼ੀ ਸਨ। ਇਹ ਜਿਹੜੇ ਸਾਰੇ ਨਾਈਜੀਰੀਆ ਤੋਂ ਲੋਕ ਆਏ ਸਨ, ਇਹਨਾਂ ਦਾ ਜਿਹੜਾ ਮੁਖੀ ਸੀ ਉਸ ਦਾ ਨਾਮ ਇਮੈਨੂਅਲ ਸੀ ਤੇ ਇਮੈਨੂਅਲ ਹੀ ਨਾਈਜੀਰੀਆ ਦੀ ਸੈਂਟਰਲ ਬੈਂਕ ਦਾ ਗਵਰਨਰ ਬਣ ਕੇ ਬ੍ਰਾਜ਼ੀਲ ਦੇ ਬੈਂਕ ਦੇ ਡਾਇਰੈਕਟਰ ਦੇ ਨਾਲ ਗੱਲ ਕਰ ਰਿਹਾ ਸੀ। ਇਹਨਾਂ ਦੇ ਦੇਸ਼ ਦੇ ਵਿੱਚ ਕੋਈ ਵੀ ਏਅਰਪੋਰਟ ਨਵਾਂ ਨਹੀਂ ਬਣਨ ਵਾਲਾ ਸੀ। ਇਹਨਾਂ ਨੇ ਏਅਰਪੋਰਟ ਦੇ ਨਾਂ ਤੇ ਬ੍ਰਾਜ਼ੀਲ ਦੀ ਜਿਹੜੀ ਇਹ ਬੈਂਕ ਸੀ ਉਸ ਤੋਂ 242 ਮਿਲੀਅਨ ਠੱਗ ਲਏ ਸਨ ਤੇ ਬ੍ਰਾਜ਼ੀਲ ਦੀ ਬੈਂਕ ਦਾ ਡਾਇਰੈਕਟਰ ਨੈਲਸਨ ਬੈਂਕ ਦੇ ਇਤਿਹਾਸ ਦੀ ਸਭ ਤੋਂ ਵੱਡੀ ਠੱਗੀ ਦਾ ਸ਼ਿਕਾਰ ਹੋ ਚੁੱਕਿਆ ਸੀ। ਪਰ ਇੱਕ ਬੈਂਕ ਦਾ ਐਡੇ ਉੱਚੇ ਲੈਵਲ ਦਾ ਡਾਇਰੈਕਟਰ ਇਸ ਤਰ੍ਹਾਂ ਦੀ ਠੱਗੀ ਦੇ ਵਿੱਚ ਕਿਵੇਂ ਫਸ ਗਿਆ ਤੇ ਇਹ ਜਿਹੜੀ ਸਾਰੀ ਇਹ ਮੀਟਿੰਗ ਸੀ ਨਾਈਜੀਰੀਆ ਦੀ ਬਜਾਏ ਲੰਡਨ ਦੇ ਵਿੱਚ ਕਿਉਂ ਹੋ ਰਹੀ ਸੀ, ਜਾਣਦੇ ਹਾਂ ਆਪਾਂ ਪਰਤ ਦਰ ਪਰਤ ਇਸ ਸਾਰੀ ਕਹਾਣੀ ਨੂੰ। 1990 ਦੇ ਦਹਾਕੇ ਦੇ ਵਿੱਚ ਨਾਈਜੀਰੀਆ ਦੇ ਅੰਦਰ ਕਾਫੀ ਜ਼ਿਆਦਾ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀ ਤੇ ਇਸ ਦੀ ਪਹਿਲਾਂ ਰਾਜਧਾਨੀ ਲਾਗੋਸ ਸੀ, ਜਿਸ ਨੂੰ ਬਾਅਦ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਅਬੂਜਾ ਸ਼ਹਿਰ ਦੇ ਵਿੱਚ। ਜਿਵੇਂ ਹੀ ਨਾਈਜੀਰੀਆ ਦੀ ਰਾਜਧਾਨੀ ਅਬੂਜਾ ਸ਼ਹਿਰ ਦੇ ਵਿੱਚ ਸ਼ਿਫਟ ਹੁੰਦੀ ਹੈ ਤਾਂ ਇੱਥੇ ਜ਼ਬਰਦਸਤ ਕੰਸਟਰਕਸ਼ਨ ਦਾ ਕੰਮ ਚੱਲਣ ਲੱਗ ਜਾਂਦਾ ਹੈ ਤੇ ਨਾਈਜੀਰੀਆ ਦੀ ਸਰਕਾਰ ਆਪਣੀ ਨਵੀਂ ਰਾਜਧਾਨੀ ਅਬੂਜਾ ਦੇ ਵਿੱਚ ਇੱਕ ਸ਼ਾਨਦਾਰ ਏਅਰਪੋਰਟ ਵੀ ਬਣਾਉਣਾ ਚਾਹੁੰਦੀ ਸੀ। ਇਮੈਨੂਅਲ ਦੇ ਲਈ ਇਹ ਇੱਕ ਬਹੁਤ ਜ਼ਿਆਦਾ ਸੁਨਹਿਰੀ ਮੌਕਾ ਸੀ ਠੱਗੀ ਮਾਰਨ ਦਾ, ਕਿਉਂਕਿ ਉਹ ਇੱਕ ਆਪ ਬੈਂਕਰ ਸੀ ਤੇ ਉਹ ਇਹ ਪਲ ਦਾ ਬਹੁਤ ਜ਼ਿਆਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਸੀ। ਇਮੈਨੂਅਲ ਨੇ ਇੱਕ ਬਹੁਤ ਜ਼ਿਆਦਾ ਸ਼ਾਤਰ ਆਈਡੀਆ ਬਣਾਇਆ ਤੇ ਫਿਰ ਉਸ ਨੂੰ ਅੰਜਾਮ ਦੇਣ ਦੇ ਲਈ ਨਿਕਲ ਗਿਆ। ਇਮੈਨੂਅਲ ਨਾਈਜੀਰੀਆ ਦੇ ਸਭ ਤੋਂ ਵੱਡੇ ਸ਼ਹਿਰ ਲਾਗੋਸ ਦੇ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ ਸੀ ਤੇ ਬਚਪਨ ਤੋਂ ਹੀ ਇਮੈਨੂਅਲ ਦਾ ਅਜਿਹਾ ਸੁਭਾਅ ਸੀ ਕਿ ਉਹ ਗਰੀਬੀ ਚੋਂ ਨਿਕਲਣ ਦੇ ਲਈ ਕੁਝ ਵੀ ਕਰ ਸਕਦਾ ਸੀ। ਇਸ ਦੇ ਲਈ ਉਹ ਫਾਈਨੈਂਸ ਅਤੇ ਬੈਂਕਿੰਗ ਦੇ ਸਿਸਟਮ ਦੇ ਵਿੱਚ ਆਉਂਦਾ ਹੈ ਤਾਂ ਕਿ ਉਹ ਜਲਦੀ ਤੋਂ ਜਲਦੀ ਆਪਣੀ ਗਰੀਬੀ ਚੱਕ ਸਕੇ। ਇਮੈਨੂਅਲ ਆਪਣੀ ਇੰਟੈਲੀਜੈਂਟ ਅਤੇ ਮਿਹਨਤ ਦੇ ਦਮ ਤੇ ਬੈਂਕ ਦੇ ਅੰਦਰ ਨੌਕਰੀ ਕਰਨ ਲੱਗ ਜਾਂਦਾ ਹੈ। ਕਿਸਮਤ ਅਤੇ ਮਿਹਨਤ ਨੇ ਇਮੈਨੂਅਲ ਦਾ ਸਾਥ ਦਿੱਤਾ ਤੇ ਉਹ ਇੱਕ ਦਿਨ ਯੂਨੀਅਨ ਬੈਂਕ ਜਿਹੜੀ ਹੁੰਦੀ ਹੈ ਨਾਈਜੀਰੀਆ ਦੇ ਅੰਦਰ, ਉਸ ਦਾ ਡਾਇਰੈਕਟਰ ਬਣ ਜਾਂਦਾ ਹੈ। ਹੁਣ ਇਮੈਨੂਅਲ ਇੱਕ ਵੱਡਾ ਚਿਹਰਾ ਬਣ ਚੁੱਕਿਆ ਸੀ ਤੇ ਉਸ ਦੇ ਕੋਲ ਪੈਸਾ ਵੀ ਅੰਤਾਂ ਦਾ ਆ ਚੁੱਕਿਆ ਸੀ, ਪਰ ਇਮੈਨੂਅਲ ਦੇ ਲਈ ਇੰਨਾ ਪੈਸਾ ਵੀ ਕਾਫੀ ਨਹੀਂ ਸੀ। ਉਹ ਇੰਨਾ ਜ਼ਿਆਦਾ ਪੈਸਾ ਕਮਾਉਣਾ ਚਾਹੁੰਦਾ ਸੀ ਕਿ ਜਿਸ ਦੇ ਨਾਲ ਉਹ ਪੂਰੀ ਦੁਨੀਆ ਦੀ ਐਸ਼ੋ ਆਰਾਮ ਦੀ ਹਰ ਇੱਕ ਚੀਜ਼ ਨੂੰ ਖਰੀਦ ਸਕੇ। ਜਲਦੀ ਹੀ ਉਹ ਇੱਕ ਅਜਿਹਾ ਪਲਾਨ ਬਣਾਉਂਦਾ ਹੈ ਜਿਹੜਾ ਉਸ ਦੀ ਕਿਸਮਤ ਤਾਂ ਬਦਲਦਾ ਹੈ, ਨਾਲ ਹੀ ਬੈਂਕਿੰਗ ਦੁਨੀਆ ਦੇ ਵਿੱਚ ਵੀ ਇੱਕ ਨਵੀਂ ਮਿਸਾਲ ਪੈਦਾ ਕਰ ਦਿੰਦਾ ਹੈ। ਇਮੈਨੂਅਲ ਇੱਕ ਫਰਜ਼ੀ ਏਅਰਪੋਰਟ ਨੂੰ ਵੇਚਣ ਦਾ ਪਲਾਨ ਬਣਾਉਂਦਾ ਹੈ ਤੇ ਇਕੱਠਾ ਹੀ ਮੋਟਾ ਪੈਸਾ ਕਮਾਉਣ ਬਾਰੇ ਸੋਚਦਾ ਹੈ। ਇਮੈਨੂਅਲ ਇਹ ਕੰਮ ਨੂੰ ਇਕੱਲਾ ਨਹੀਂ ਕਰ ਸਕਦਾ ਸੀ। ਉਸ ਨੂੰ ਪੰਜ ਐਕਸਪਰਟ, ਜਿਹੜੇ ਬੈਂਕਿੰਗ ਦੇ ਵਿੱਚ ਐਕਸਪਰਟ ਹੋਣ ਜਿਹੜੇ ਲੋਕ, ਉਹਨਾਂ ਦੀ ਟੀਮ ਸੀ ਤੇ ਜਲਦੀ ਹੀ ਅਜਿਹੇ ਲੋਕ ਇਮੈਨੂਅਲ ਨੂੰ ਮਿਲ ਵੀ ਜਾਂਦੇ ਨੇ। ਇਹ ਸਾਰੇ ਜਾਣੇ ਫਾਈਨੈਂਸ ਅਤੇ ਬੈਂਕਿੰਗ ਫੀਲਡ ਦੇ ਇੱਕ ਤੋਂ ਇੱਕ ਐਕਸਪਰਟ ਸਨ। ਇਹਨਾਂ ਸਾਰਿਆਂ ਦੀ ਜਾਣਕਾਰੀ ਤੇ ਇਹਨਾਂ ਦੇ ਕੰਟੈਕਟ ਇਮੈਨੂਅਲ ਦੇ ਬਹੁਤ ਜ਼ਿਆਦਾ ਅੱਗੇ ਕੰਮ ਆਏ। ਇਮੈਨੂਅਲ ਨੇ ਜਿੰਨੀ ਆਪਣੀ ਫਰਜ਼ੀ ਟੀਮ ਦੇ ਮੈਂਬਰ ਸਨ, ਇਹਨਾਂ ਨੂੰ ਕਾਗਜ਼ਾਂ ਦੇ ਵਿੱਚ ਜਾਂ ਕਹੀਏ ਕਿਸੇ ਦੇ ਸਾਹਮਣੇ ਦਿਖਾਉਣ ਦੇ ਲਈ ਵੱਡੇ ਅਧਿਕਾਰੀ ਬਣਾ ਦਿੱਤਾ ਤੇ ਸਾਰਿਆਂ ਨੂੰ ਆਪਣਾ ਆਪਣਾ ਰੋਲ ਸਮਝਾ ਦਿੱਤਾ ਕਿ ਤੁਸੀਂ ਇਸ ਤਰ੍ਹਾਂ ਦਾ ਰੋਲ ਕਰਨਾ ਹੈ, ਤੁਸੀਂ ਇਸ ਤਰ੍ਹਾਂ ਦਾ ਰੋਲ ਕਰਨਾ ਹੈ, ਆਹ ਤੁਹਾਡੇ ਡਾਇਲੋਗ ਹੋਣਗੇ ਤੇ ਆਪਣੇ ਹਿਸਾਬ ਦੇ ਨਾਲ ਅੱਗੇ ਤੁਸੀਂ ਇਹਨਾਂ ਦੇ ਵਿੱਚ ਫੇਰ ਬਦਲ ਕਰਨਾ ਹੈ। ਹੁਣ ਇਮੈਨੂਅਲ ਦੀ ਟੀਮ ਬਣ ਚੁੱਕੀ ਸੀ। ਹੁਣ ਇਹਨਾਂ ਦਾ ਅਗਲਾ ਕੰਮ ਸੀ ਬੈਂਕਾਂ ਨੂੰ ਝਾਂਸੇ ਦੇ ਵਿੱਚ ਲੈਣਾ। ਇਮੈਨੂਅਲ ਨੇ ਦੁਨੀਆ ਭਰ ਦੇ ਵੱਡੇ ਵੱਡੇ ਬੈਂਕਾਂ ਨੂੰ ਫੈਕਸ ਭੇਜਣੀ ਸ਼ੁਰੂ ਕਰ ਦਿੱਤੀ ਕਿ ਅਸੀਂ ਆਪਣੇ ਦੇਸ਼ ਦੀ ਨਵੀਂ ਰਾਜਧਾਨੀ ਅਬੂਜਾ ਦੇ ਵਿੱਚ ਇੱਕ ਬਹੁਤ ਵਧੀਆ ਏਅਰਪੋਰਟ ਬਣਾਉਣ ਜਾ ਰਹੇ ਹਾਂ ਤੇ ਇਸ ਏਅਰਪੋਰਟ ਨੂੰ ਜਿਹੜੀ ਬਣਨ ਦੇ ਵਿੱਚ ਲਾਗਤ ਆਵੇਗੀ, ਉਹ ਹੋਵੇਗੀ 242 ਮਿਲੀਅਨ ਡਾਲਰ। ਇਮੈਨੂਅਲ ਨੇ ਜਿਹੜੀ ਦੁਨੀਆ ਭਰ ਦੇ ਅਲੱਗ-ਅਲੱਗ ਬੈਂਕਾਂ ਨੂੰ ਫੈਕਸ ਕੀਤੀ, ਉਹਨਾਂ ਫੈਕਸ ਦੇ ਥੱਲੇ ਜਿਹੜੇ ਸਾਈਨ ਹੁੰਦੇ ਸਨ, ਉਹ ਨਾਈਜੀਰੀਅਨ ਦੀ ਟੌਪ ਕਲਾਸ ਦੀ ਜਿਹੜੀ ਮਿਨਿਸਟਰੀ ਹੈ, ਉਸ ਦੇ ਸਭ ਤੋਂ ਵੱਡੇ ਅਧਿਕਾਰੀ ਦੇ ਫਰਜ਼ੀ ਸਾਈਨ ਹੋਏ ਹੁੰਦੇ ਸਨ। ਉਸ ਸਮੇਂ ਇੰਟਰਨੈਟ ਦਾ ਇੰਨਾ ਬੋਲਬਾਲਾ ਨਹੀਂ ਸੀ ਤੇ ਜਿਹੜਾ ਵੀ ਕੰਮ ਹੁੰਦਾ ਸੀ ਸਰਕਾਰੀ ਲੈਣ ਦੇਣ ਦਾ, ਉਹ ਫੈਕਸ ਜਾਂ ਟੈਲੀਫੋਨ ਦੇ ਜ਼ਰੀਏ ਹੀ ਹੁੰਦਾ ਸੀ। ਤੇ 2-4 ਦਿਨਾਂ ਤੋਂ ਬਾਅਦ ਹੀ ਇਹਨਾਂ ਨੂੰ ਬ੍ਰਾਜ਼ੀਲ ਦੇ ਇੱਕ ਬੈਂਕ ਤੋਂ ਰਿਪਲਾਈ ਆ ਜਾਂਦਾ ਹੈ। ਇਹ ਮੇਲ ਭੇਜੀ ਸੀ ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੈਲਸਨ ਨੇ, ਜਿਹੜਾ ਇਹਨਾਂ ਦੇ ਪ੍ਰੋਜੈਕਟ ਦੇ ਵਿੱਚ ਕਾਫੀ ਜ਼ਿਆਦਾ ਦਿਲਚਸਪੀ ਲੈ ਰਿਹਾ ਸੀ। ਇਸ ਤੋਂ ਬਾਅਦ ਇਮੈਨੂਅਲ ਸਿੱਧਾ ਫੋਨ ਕਰਦਾ ਹੈ ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੈਲਸਨ ਨੂੰ ਤੇ ਕਹਿੰਦਾ ਹੈ ਕਿ ਮੈਂ ਨਾਈਜੀਰੀਅਨ ਸੈਂਟਰਲ ਬੈਂਕ ਦਾ ਗਵਰਨਰ ਬੋਲ ਰਿਹਾ ਹਾਂ। ਇਮੈਨੂਅਲ ਦੇ ਕੋਲ ਇਹ ਕਲਾ ਸੀ ਕਿ ਉਹ ਗੱਲਾਂ-ਗੱਲਾਂ ਦੇ ਵਿੱਚ ਹਰ ਇੱਕ ਇਨਸਾਨ ਨੂੰ ਝਾਂਸੇ ਦੇ ਵਿੱਚ ਲੈ ਲੈਂਦਾ ਸੀ ਤੇ ਬ੍ਰਾਜ਼ੀਲ ਬੈਂਕ ਦਾ ਡਾਇਰੈਕਟਰ ਨੈਲਸਨ ਇਮੈਨੂਅਲ ਦੇ ਝਾਂਸੇ ਦੇ ਵਿੱਚ ਆ ਜਾਂਦਾ ਹੈ ਤੇ ਇਹ ਡੀਲ ਨੂੰ ਅੱਗੇ ਵਧਾਉਣ ਬਾਰੇ ਗੱਲ ਕਰਨ ਲੱਗ ਜਾਂਦੇ ਨੇ। ਜਿਵੇਂ ਹੀ ਇਹ ਡੀਲ ਅੱਗੇ ਨੂੰ ਵਧਦੀ ਹੈ ਤਾਂ ਇਮੈਨੂਅਲ ਆਪਣੀ ਦੂਜੀ ਚਾਲ ਖੇਲਦਾ ਹੈ। ਉਹ ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੈਲਸਨ ਨੂੰ ਕਹਿੰਦਾ ਹੈ ਕਿ ਜਿਹੜੀ ਸਾਡੀ ਇਹ ਡੀਲ ਹੋਣ ਵਾਲੀ ਹੈ, ਇਸ ਦੇ ਬਾਰੇ ਬਹੁਤੇ ਲੋਕਾਂ ਨੂੰ ਨਾਈਜੀਰੀਆ ਦੇ ਵਿੱਚ ਨਹੀਂ ਪਤਾ, ਕਿਉਂਕਿ ਜਿਹੜਾ ਇਹ ਸਾਰਾ ਪ੍ਰੋਜੈਕਟ ਹੈ, ਇਹ ਹਜੇ ਤੱਕ ਪੂਰੀ ਤਰ੍ਹਾਂ ਦੇ ਨਾਲ ਸੀਕ੍ਰੀਟ ਰੱਖਿਆ ਗਿਆ ਹੈ। ਇਸ ਨੂੰ ਬਹੁਤੇ ਲੋਕਾਂ ਨੂੰ ਜਾਂ ਕਹੀਏ ਥੱਲੇ ਵਾਲੇ ਲੈਵਲ ਦੇ ਲੋਕਾਂ ਨੂੰ ਬਿਲਕੁਲ ਵੀ ਨਹੀਂ ਪਤਾ। ਇਮੈਨੂਅਲ ਅੱਗੇ ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੂੰ ਕਹਿੰਦਾ ਹੈ ਕਿ ਮੈਂ ਚਾਹੁੰਦਾ ਹਾਂ ਕਿ ਆਪਣੀ ਜਿਹੜੀ ਇਹ ਡੀਲ ਹੋਵੇ ਜਾਂ ਜਿਹੜੀ ਡੀਲ ਦੇ ਉੱਪਰ ਗੱਲਬਾਤ ਹੋਵੇ, ਉਹ ਨਾਈਜੀਰੀਆ ਜਾਂ ਤੁਹਾਡੇ ਦੇਸ਼ ਦੇ ਵਿੱਚ ਨਹੀਂ, ਬਲਕਿ ਕਿਸੇ ਤੀਜੇ ਇੱਕ ਹੋਰ ਦੇਸ਼ ਦੇ ਵਿੱਚ ਹੋਵੇ, ਤਾਂ ਕਿ ਇਸ ਦੇ ਬਾਰੇ ਕਿਸੇ ਨੂੰ ਪਤਾ ਨਾ ਲੱਗੇ। ਇਸ ਤੋਂ ਬਾਅਦ ਇਹਨਾਂ ਦੀ ਡੀਲ ਲੰਡਨ ਦੇ ਇੱਕ ਹੋਟਲ ਦੇ ਵਿੱਚ ਹੋਣੀ ਫਿਕਸ ਹੋ ਜਾਂਦੀ ਹੈ ਤੇ ਇਮੈਨੂਅਲ ਦੀ ਟੀਮ ਦੇ ਵਿੱਚ ਜਿੰਨੇ ਵੀ ਸਾਰੇ ਲੋਕ ਹੁੰਦੇ ਨੇ, ਇਮੈਨੂਅਲ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਣੇ ਆਪਣੇ ਕਿਰਦਾਰ ਦਾ ਕੀ ਇਹ ਰੋਲ ਸਮਝਾ ਦਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਨਾਲ ਉੱਥੇ ਵਿਚਰਨਾ ਹੈ ਉਸ ਡਾਇਰੈਕਟਰ ਦੇ ਨਾਲ। ਇਮੈਨੂਅਲ ਖੁਦ ਬਣਦਾ ਹੈ ਨਾਈਜੀਰੀਅਨ ਸੈਂਟਰਲ ਬੈਂਕ ਦਾ ਗਵਰਨਰ, ਉਸ ਦਾ ਇੱਕ ਸਾਥੀ ਡਿਪਟੀ ਗਵਰਨਰ ਬਣਦਾ ਹੈ ਤੇ ਦੂਜਾ ਐਵੀਏਸ਼ਨ ਦਾ ਡਾਇਰੈਕਟਰ ਬਣ ਜਾਂਦਾ ਹੈ। ਇਹਨਾਂ ਨੇ ਹਰ ਇੱਕ ਛੋਟੀ ਤੋਂ ਛੋਟੀ ਗੱਲ ਦੇ ਉੱਪਰ ਪੂਰੀ ਡਿਟੇਲ ਦੇ ਨਾਲ ਰਿਸਰਚ ਕੀਤੀ ਸੀ ਕਿ ਜੇਕਰ ਸਾਹਮਣੇ ਤੋਂ ਬ੍ਰਾਜ਼ੀਲ ਬੈਂਕ ਦਾ ਡਾਇਰੈਕਟਰ ਇਹ ਕਹੇਗਾ ਤਾਂ ਅਸੀਂ ਇਦਾਂ ਰਿਪਲਾਈ ਕਰਾਂਗੇ। ਇਮੈਨੂਅਲ ਦੀ ਟੀਮ ਦੇ ਸਾਰੇ ਦੇ ਸਾਰੇ ਮੈਂਬਰ ਬੈਂਕਿੰਗ ਬੈਕਗ੍ਰਾਉਂਡ ਤੋਂ ਸਨ, ਇਸ ਲਈ ਇਹਨਾਂ ਨੇ ਬੈਂਕ ਦੀ ਇੱਕ ਬਹੁਤ ਵਧੀਆ ਡੀਲ ਬਣਾਈ ਸੀ। ਇਸ ਤੋਂ ਇਲਾਵਾ ਇਹਨਾਂ ਨੇ ਫਰਜ਼ੀ ਆਈਡੀ ਕਾਰਡ ਤੇ ਡਾਕੂਮੈਂਟ ਤਿਆਰ ਕਰਾ ਲਏ ਸਨ, ਜਿਸ ਦੇ ਨਾਲ ਇਹ ਨਾਈਜੀਰੀਆ ਸਰਕਾਰ ਦਾ ਹਿੱਸਾ ਬਣ ਗਏ ਸਨ। ਇਸ ਤੋਂ ਬਾਅਦ ਇਮੈਨੂਅਲ ਦੀ ਸਾਰੀ ਟੀਮ ਲੰਡਨ ਦੇ ਲਈ ਰਵਾਨਾ ਹੋ ਜਾਂਦੀ ਹੈ ਮੀਟਿੰਗ ਕਰਨ ਦੇ ਲਈ। ਇਹ ਗੱਲ 1995 ਦੀ ਹੈ ਤੇ ਜਿਵੇਂ ਹੀ ਬ੍ਰਾਜ਼ੀਲ ਦੀ ਬੈਂਕ ਦਾ ਡਾਇਰੈਕਟਰ ਲੰਡਨ ਦੇ ਵਿੱਚ ਲੈਂਡ ਕਰਦਾ ਹੈ ਤਾਂ ਉਸ ਨੂੰ ਪ੍ਰਭਾਵਿਤ ਕਰਨ ਦੇ ਲਈ ਇਮੈਨੂਅਲ ਨੇ ਇੱਕ ਵੱਡੀ ਲਿਮੋਜ਼ਿਨ ਉਸ ਨੂੰ ਲੈਣ ਦੇ ਲਈ ਭੇਜੀ ਤੇ ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੂੰ ਉਸ ਨੇ ਸਭ ਤੋਂ ਮਹਿੰਗੇ ਲੰਡਨ ਦੇ 5 ਸਟਾਰ ਹੋਟਲ ਦੇ ਵਿੱਚ ਠਹਿਰਾਇਆ ਤਾਂ ਕਿ ਉਹ ਉਸ ਨੂੰ ਇੰਪ੍ਰੈਸ ਕਰ ਸਕੇ। ਇਮੈਨੂਅਲ ਬ੍ਰਾਜ਼ੀਲ ਬੈਂਕ ਦੇ ਡਾਇਰੈਕਟਰ ਨੂੰ ਕਹਿੰਦਾ ਹੈ ਕਿ ਤੁਹਾਡਾ ਸਾਰੇ ਦਾ ਸਾਰਾ ਖਰਚਾ ਨਾਈਜੀਰੀਆ ਦੀ ਸਰਕਾਰ ਚੱਕ ਰਹੀ ਹੈ, ਜਦਕਿ ਅਜਿਹਾ ਕੁਝ ਵੀ ਨਹੀਂ ਸੀ, ਇਹ ਸਾਰਾ ਖਰਚਾ ਇਮੈਨੂਅਲ ਆਪਣੇ ਪੱਲਿਓਂ ਕਰ ਰਿਹਾ ਸੀ। ਫਿਰ ਅਗਲੇ ਦਿਨ ਡੀਲ ਸ਼ੁਰੂ ਹੁੰਦੀ ਹੈ ਤੇ ਉਸ ਡੀਲ ਦੇ ਵਿੱਚ ਬੈਠੇ ਹੁੰਦੇ ਨੇ ਇਮੈਨੂਅਲ ਦੀ ਟੀਮ ਦੇ ਫਰਜ਼ੀ ਮੈਂਬਰ ਅਤੇ ਬ੍ਰਾਜ਼ੀਲ ਦੀ ਇੱਕ ਬੈਂਕ ਦਾ ਡਾਇਰੈਕਟਰ ਨੈਲਸਨ। ਇਮੈਨੂਅਲ ਨੈਲਸਨ ਨੂੰ ਕਹਿੰਦਾ ਹੈ ਕਿ ਮੈਂ ਇਹ ਗੱਲ ਪੱਕੀ ਕਰਨਾ ਚਾਹੁੰਦਾ ਹਾਂ ਕਿ ਸਾਡਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਪੂਰੀ ਤਰ੍ਹਾਂ ਦੇ ਨਾਲ ਗੁਪਤ ਰਹੇ ਤੇ ਇਹਦੀ ਜਿਹੜੀ ਕੰਸਟਰਕਸ਼ਨ ਦਾ ਕੰਮ ਹੈ, ਉਸ ਦੇ ਵਿੱਚ 3 ਤੋਂ 4 ਸਾਲ ਲੱਗ ਜਾਣਗੇ ਸ਼ੁਰੂ ਹੋਣ ਦੇ ਲਈ, ਪਰ ਫਿਲਹਾਲ ਇਸ ਦੀ ਤਿਆਰੀ ਚੱਲ ਰਹੀ ਹੈ ਜੰਗੀ ਪੱਧਰ ਦੇ ਉੱਪਰ। ਬ੍ਰਾਜ਼ੀਲ ਬੈਂਕ ਦਾ ਡਾਇਰੈਕਟਰ ਨੈਲਸਨ ਕਹਿੰਦਾ ਹੈ ਕਿ ਜਿਵੇਂ ਹੀ ਤੁਹਾਡੇ ਦੇਸ਼ ਦੇ ਵਿੱਚ ਏਅਰਪੋਰਟ ਦਾ ਕੰਮ ਸ਼ੁਰੂ ਹੋਵੇਗਾ ਕਿ ਮੈਂ ਨਾਲ ਹੀ ਤੁਹਾਨੂੰ ਪੈਸੇ ਟ੍ਰਾਂਸਫਰ ਕਰ ਦਿੰਦਾ ਹਾਂ। ਪਰ ਇਮੈਨੂਅਲ ਦਾ ਪਲਾਨ ਤਾਂ ਇੱਥੇ ਕੁਝ ਹੋਰ ਸੀ, ਪਰ ਇਮੈਨੂਅਲ ਇੱਥੇ ਅੜ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਤਾਂ ਪੈਸੇ ਹੁਣੇ ਹੀ ਚਾਹੀਦੇ ਨੇ, ਇਸ ਦੇ ਨਾਲ ਹੀ ਸਾਡਾ ਅੱਗੇ ਦਾ ਕੰਮ ਤੁਰਨਾ ਹੈ ਤਾਂ ਕਿ ਅਸੀਂ ਕੰਸਟਰਕਸ਼ਨ ਦਾ ਮਟੀਰੀਅਲ ਖਰੀਦ ਸਕੀਏ ਤੇ ਅੱਗੇ ਠੇਕੇ ਦੇ ਸਕੀਏ ਏਅਰਪੋਰਟ ਦੇ ਕੰਮ ਦੇ ਲਈ। ਹੁਣ ਬ੍ਰਾਜ਼ੀਲ ਬੈਂਕ ਦਾ ਡਾਇਰੈਕਟਰ ਨੈਲਸਨ ਘਬਰਾ ਜਾਂਦਾ ਹੈ, ਕਿਉਂਕਿ ਜਦੋਂ ਤੱਕ ਜ਼ਮੀਨ ਤੇ ਕੋਈ ਕੰਮ ਨਹੀਂ ਦਿਸਦਾ ਤਾਂ ਬੈਂਕ ਕਿਸ ਹਿਸਾਬ ਦੇ ਨਾਲ ਅੱਗੇ ਪੈਸਾ ਦੇ ਦੇਵੇ? ਉੱਤੋਂ ਇਹ ਕੋਈ ਛੋਟੀ ਮੋਟੀ ਰਕਮ ਨਹੀਂ, ਬਲਕਿ 242 ਮਿਲੀਅਨ ਡਾਲਰ ਦੀ ਗੱਲ ਸੀ। ਇਮੈਨੂਅਲ ਜਦੇ ਹੀ ਆਪਣੀ ਗੇਮ ਦਾ ਦੂਜਾ ਦਾਅ ਖੇਲਦਾ ਹੈ ਤੇ ਉਹ ਕਹਿੰਦਾ ਹੈ ਕਿ ਜੇਕਰ ਤੁਹਾਡੀ ਬੈਂਕ ਨੂੰ ਮੇਰੇ ਉੱਪਰ ਯਕੀਨ ਨਹੀਂ ਹੈ ਤਾਂ ਅਸੀਂ ਕਿਸੇ ਹੋਰ ਦੇ ਨਾਲ ਮੀਟਿੰਗ ਕਰ ਲੈਂਦੇ ਹਾਂ, ਬਹੁਤ ਬੈਂਕਾਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ ਸਾਡੇ ਦੇਸ਼ ਦੇ ਵਿੱਚ ਇਨਵੈਸਟ ਕਰਨ ਦੇ ਲਈ। ਹੁਣ ਨੈਲਸਨ ਫਸ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਇੰਨੀ ਵੱਡੀ ਡੀਲ ਇੱਕ ਸ਼ੱਕ ਦੀ ਵਜ੍ਹਾ ਦੇ ਨਾਲ ਕਿਤੇ ਇੱਥੇ ਖਰਾਬ ਨਾ ਹੋ ਜਾਵੇ। ਇਮੈਨੂਅਲ, ਜਿਹੜਾ ਕਿ ਬਹੁਤ ਜ਼ਿਆਦਾ ਸ਼ਾਤਰ ਇਨਸਾਨ ਸੀ, ਉਹ ਸਮਝ ਚੁੱਕਿਆ ਸੀ ਕਿ ਨੈਲਸਨ ਕਿਸੇ ਵੀ ਕੀਮਤ ਦੇ ਵਿੱਚ ਇਹ ਡੀਲ ਕਰਨੀ ਚਾਹੁੰਦਾ ਹੈ, ਪਰ ਉਹ ਪਿੱਛੇ ਹਟ ਰਿਹਾ ਹੈ। ਤੇ ਇਮੈਨੂਅਲ ਇੱਥੇ ਆਪਣੀ ਅਗਲੀ ਚਾਲ ਚੱਲਦਾ ਹੈ ਤੇ ਬ੍ਰਾਜ਼ੀਲ ਬੈਂਕ ਦਾ ਜਿਹੜਾ ਡਾਇਰੈਕਟਰ ਹੁੰਦਾ ਹੈ ਨੈਲਸਨ, ਉਸ ਨੂੰ ਉਹ ਆਫਰ ਕਰਦਾ ਹੈ ਕਿ ਜੇਕਰ ਤੂੰ ਮੇਰੀ ਡੀਲ ਮੰਨ ਲੈਣਾ ਹੈ ਤਾਂ ਮੈਂ ਤੈਨੂੰ ਅਲੱਗ ਤੋਂ 10 ਮਿਲੀਅਨ ਦਵਾਂਗਾ। ਤੇ 10 ਮਿਲੀਅਨ ਯੂਐਸ ਡਾਲਰ ਦਾ ਕਮਿਸ਼ਨ ਮਿਲਦਾ ਦੇਖ ਕੇ ਨੈਲਸਨ ਵੀ ਇਹਨਾਂ ਦੀ ਡੀਲ ਦੇ ਲਈ ਹਾਮੀ ਭਰ ਦਿੰਦਾ ਹੈ। ਇਸ ਤੋਂ ਬਾਅਦ ਨੈਲਸਨ 242 ਮਿਲੀਅਨ ਡਾਲਰ ਦੀ ਜਿਹੜੀ ਇਹ ਡੀਲ ਹੁੰਦੀ ਹੈ, ਉਸ ਨੂੰ ਸਾਈਨ ਕਰ ਦਿੰਦਾ ਹੈ। ਇਮੈਨੂਅਲ ਫਿਰ ਆਪਣੀ ਅੱਗੇ ਚਾਲ ਚੱਲਦਾ ਹੈ ਤੇ ਨੈਲਸਨ ਨੂੰ ਕਹਿੰਦਾ ਹੈ ਕਿ 3 ਮਿਲੀਅਨ ਡਾਲਰ ਤਾਂ ਉਹਨਾਂ ਨੂੰ ਹੁਣੇ ਟ੍ਰਾਂਸਫਰ ਕੀਤੇ ਜਾਣ ਤਾਂ ਕਿ ਉਹ ਪੱਕਾ ਕਰ ਸਕਣ ਕਿ ਤੁਸੀਂ ਇਸ ਡੀਲ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹੋ। ਨੈਲਸਨ ਇਹ ਚੀਜ਼ ਲਈ ਵੀ ਰਾਜੀ ਹੋ ਜਾਂਦਾ ਹੈ ਤੇ 3 ਮਿਲੀਅਨ ਡਾਲਰ ਮੌਕੇ ਤੇ ਹੀ ਉਹਨਾਂ ਨੂੰ ਦੇ ਦਿੰਦਾ ਹੈ। ਇਸ ਤੋਂ ਬਾਅਦ 1995 ਤੋਂ ਲੈ ਕੇ 1998 ਤੱਕ ਨੈਲਸਨ ਨੇ ਇਮੈਨੂਅਲ ਤੇ ਉਸ ਦੇ ਸਾਥੀਆਂ ਦੇ ਖਾਤੇ ਦੇ ਵਿੱਚ 3 ਸਾਲਾਂ ਦੇ ਵਿੱਚ ਤਕਰੀਬਨ 242 ਮਿਲੀਅਨ ਡਾਲਰ ਪਾ ਦਿੱਤੇ। ਇਹ ਜਿਹੜੇ ਸਾਰੇ ਦੇ ਸਾਰੇ ਪੈਸੇ ਟ੍ਰਾਂਸਫਰ ਹੋਏ ਸਨ, ਇਹ ਬ੍ਰਾਜ਼ੀਲ ਤੋਂ ਨਹੀਂ ਬਲਕਿ ਅਲੱਗ-ਅਲੱਗ ਦੁਨੀਆ ਦੇ 15 ਦੇਸ਼ਾਂ ਦੇ ਵਿੱਚੋਂ ਇਮੈਨੂਅਲ ਨੇ ਆਪਣੇ ਖਾਤੇ ਦੇ ਵਿੱਚ ਜਾਂ ਆਪਣੇ ਸਾਥੀਆਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਵਾਏ ਸਨ। ਇਮੈਨੂਅਲ ਬੈਂਕਿੰਗ ਦਾ ਬਹੁਤ ਜ਼ਿਆਦਾ ਭੇਤੀ ਸੀ। ਉਸ ਨੇ ਤਾਂ ਕਰਕੇ ਅਲੱਗ-ਅਲੱਗ ਬੈਂਕਾਂ ਦੇ ਵਿੱਚੋਂ ਇਹ ਪੈਸੇ ਆਪਣੇ ਖਾਤਿਆਂ ਦੇ ਵਿੱਚ ਪਵਾਏ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ, ਤਾਂ ਕਿ ਉਸ ਨੂੰ ਟਰੇਸ ਨਾ ਕੀਤਾ ਜਾ ਸਕੇ, ਕਿਉਂਕਿ ਜਿਹੜੀ ਇਮੈਨੂਅਲ ਦੀ ਇਹ ਫਰਜ਼ੀ ਟੀਮ ਸੀ, ਇਹਨਾਂ ਦੇ ਵਿੱਚ ਇੱਕ ਤੋਂ ਇੱਕ ਬੈਂਕਿੰਗ ਦੇ ਐਕਸਪਰਟ ਬੰਦੇ ਸਨ ਤੇ ਉਹ ਸਾਰਿਆਂ ਨੇ ਹੀ ਦੱਸਿਆ ਸੀ ਇਮੈਨੂਅਲ ਨੂੰ ਕਿ ਆਪਾਂ ਇਦਾਂ ਕਰਕੇ ਚੱਲਦੇ ਹਾਂ ਤਾਂ ਕਿ ਕੋਈ ਆਪਾਂ ਨੂੰ ਫੜ ਨਹੀਂ ਸਕੇਗਾ ਕਿ ਨਾ ਹੀ ਆਪਾਂ ਕਿਸੇ ਬੈਂਕ ਸਿਸਟਮ ਦੇ ਰਡਾਰ ਦੇ ਉੱਪਰ ਆਵਾਂਗੇ। ਇਮੈਨੂਅਲ ਤੇ ਉਸ ਦੀ ਟੀਮ ਨੇ ਇਹ ਸਾਰੇ ਦੇ ਸਾਰੇ ਪੈਸੇ ਨੂੰ ਲਗਜ਼ਰੀ ਗੱਡੀਆਂ ਜਾਂ ਐਸ਼ੋ ਆਰਾਮ ਦੇ ਵਿੱਚ ਨਹੀਂ ਬਲਕਿ ਰੀਅਲ ਅਸਟੇਟ ਦੇ ਵਿੱਚ ਲਗਾਉਣਾ ਸ਼ੁਰੂ ਕਰ ਦਿੱਤਾ। ਤੇ ਇਹਨਾਂ 3 ਸਾਲਾਂ ਦੇ ਵਿੱਚ ਇਮੈਨੂਅਲ ਫਰਜ਼ੀ ਡਾਕੂਮੈਂਟ ਭੇਜਦਾ ਰਿਹਾ ਨੈਲਸਨ ਨੂੰ ਕਿ ਇੱਥੇ ਇਹ ਕੰਮ ਚੱਲ ਰਿਹਾ ਹੈ ਤੇ ਸਾਡੀ ਇੱਥੇ ਡੀਲ ਹੋ ਗਈ ਹੈ, ਅਸੀਂ ਇਹਨਾਂ ਨੂੰ ਠੇਕਾ ਦੇ ਦਿੱਤਾ ਹੈ। ਫਿਰ ਆਉਂਦਾ ਹੈ 1998। 1998 ਦੇ ਵਿੱਚ ਸਪੇਨ ਦੀ ਬੈਂਕ ਤੇ ਬ੍ਰਾਜ਼ੀਲ ਦੀ ਬੈਂਕ ਆਪਸ ਦੇ ਵਿੱਚ ਮਰਜ ਹੋਣ ਲੱਗਦੀਆਂ ਨੇ ਜਾਂ ਕਹੀਏ ਮਿਲਣ ਲੱਗਦੀਆਂ ਨੇ। ਤੇ ਜਦੋਂ ਇਹ ਸਾਰੀ ਡੀਲ ਹੋਣੀ ਸੀ ਬੈਂਕਾਂ ਦੀ, ਤਾਂ ਬੈਂਕਾਂ ਦਾ ਸਾਰਾ ਰਿਕਾਰਡ ਚੈੱਕ ਕੀਤਾ ਜਾਂਦਾ ਹੈ ਤੇ ਉਸ ਰਿਕਾਰਡ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ 242 ਮਿਲੀਅਨ ਡਾਲਰ ਤਾਂ ਇਸ ਬੈਂਕ ਦੇ ਵਿੱਚੋਂ ਗਾਇਬ ਹੋ ਚੁੱਕੇ ਨੇ। ਤੇ ਜਦੋਂ ਇਹ $242 ਦੀ ਇਹ ਜਿਹੜੀ ਰਕਮ ਹੁੰਦੀ ਹੈ, ਇਸ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਜਿਹੜੇ ਪੈਸੇ ਟ੍ਰਾਂਸਫਰ ਹੋਏ ਨੇ, ਇਹ ਬੈਂਕ ਡਾਇਰੈਕਟਰ ਨੈਲਸਨ ਦੇ ਵੱਲੋਂ ਟ੍ਰਾਂਸਫਰ ਕੀਤੇ ਗਏ ਨੇ। ਨੈਲਸਨ ਤੋਂ ਜਦੋਂ ਬ੍ਰਾਜ਼ੀਲ ਦੀ ਪੁਲਿਸ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹ ਦੱਸਦਾ ਹੈ ਕਿ ਮੈਂ ਇਹ ਸਾਰੇ ਦੇ ਸਾਰੇ ਪੈਸੇ ਨਾਈਜੀਰੀਆ ਦੇ ਅੰਦਰ ਇੱਕ ਏਅਰਪੋਰਟ ਬਣਨ ਜਾ ਰਿਹਾ ਹੈ, ਉਸ ਦੇ ਵਿੱਚ ਇਨਵੈਸਟ ਕੀਤੇ ਨੇ। ਇਹ ਸਾਰੀ ਚੀਜ਼ ਨੂੰ ਸੁਣ ਕੇ ਜਿਹੜੇ ਬੈਂਕ ਦੇ ਉੱਪਰਲੇ ਡਾਇਰੈਕਟਰ ਹੁੰਦੇ ਨੇ, ਉਹ ਬਹੁਤ ਜ਼ਿਆਦਾ ਨਾਰਾਜ਼ ਹੋ ਜਾਂਦੇ ਨੇ। ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਐਡੀ ਵੱਡੀ ਡੀਲ ਇਹ ਨੈਲਸਨ ਕਿੱਦਾਂ ਕਰ ਗਿਆ। ਇਸ ਤੋਂ ਬਾਅਦ ਨੈਲਸਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਤੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਬ੍ਰਾਜ਼ੀਲ ਦਾ ਬੈਂਕ ਜ਼ੋਰ ਪਾਉਂਦਾ ਹੈ ਨਾਈਜੀਰੀਆ ਦੀ ਸਰਕਾਰ ਦੇ ਉੱਪਰ ਕਿ ਤੁਸੀਂ ਸਾਡੇ ਪੈਸੇ ਨੂੰ ਰਿਕਵਰ ਕਰਕੇ ਦਿਓ ਜਿਹੜਾ ਅਸੀਂ ਤੁਹਾਡੇ ਦੇਸ਼ ਦੇ ਵਿੱਚ ਭੇਜਿਆ ਹੈ। ਨਾਈਜੀਰੀਆ ਦੀ ਸਰਕਾਰ ਇਹ ਚੀਜ਼ ਨੂੰ ਨਹੀਂ ਮੰਨਦੀ, ਕਿਉਂਕਿ ਜਿਹੜਾ ਇਮੈਨੂਅਲ ਸੀ, ਉਸਨੇ ਪਹਿਲਾਂ ਹੀ ਸਰਕਾਰ ਦੇ ਵਿੱਚ ਚੰਗਾ ਪੈਸਾ ਧੱਕ ਦਿੱਤਾ ਸੀ ਤਾਂ ਕਿ ਉਹ ਬ੍ਰਾਜ਼ੀਲ ਦੀ ਸਰਕਾਰ ਦੀ ਕੋਈ ਵੀ ਗੱਲ ਨੂੰ ਨਾ ਸੁਣਨ। ਇਸ ਤੋਂ ਬਾਅਦ ਦੁਨੀਆ ਭਰ ਦੇ ਜਿੰਨੇ ਵੀ ਬੈਂਕ ਹੁੰਦੇ ਨੇ, ਉਹ ਸਾਰੇ ਨਾਈਜੀਰੀਆ ਦੀ ਸਰਕਾਰ ਦੇ ਉੱਪਰ ਦਬਾਅ ਬਣਾਉਂਦੇ ਨੇ ਤੇ ਨਾਈਜੀਰੀਆ ਦੀ ਸਰਕਾਰ ਨੂੰ ਨਾ ਚਾਹੁੰਦੇ ਹੋਏ ਵੀ ਉਹਨਾਂ ਦੀ ਮਦਦ ਕਰਨੀ ਪੈਂਦੀ ਹੈ। ਨਾਈਜੀਰੀਆ ਦੀ ਸਰਕਾਰ ਇਮੈਨੂਅਲ ਤੇ ਉਸਦੇ ਸਾਥੀਆਂ ਦੇ ਨਾਮ ਦੱਸ ਦਿੰਦੀ ਹੈ ਜਿਨ੍ਹਾਂ ਦੇ ਅਕਾਊਂਟ ਦੇ ਵਿੱਚ ਇਹ ਪੈਸੇ ਆਏ ਸਨ ਤੇ ਇਹ ਜੱਗ ਜ਼ਾਹਰ ਹੋ ਜਾਂਦੇ ਨੇ। ਇਸ ਤੋਂ ਬਾਅਦ ਵੀ ਇਮੈਨੂਅਲ ਕਈ ਸਾਲਾਂ ਤੱਕ ਗ੍ਰਿਫਤਾਰੀ ਤੋਂ ਬਚਦਾ ਰਿਹਾ, ਕਿਉਂਕਿ ਉਹ ਬਹੁਤ ਜ਼ਿਆਦਾ ਪੈਸਾ ਧੱਕ ਦਿੰਦਾ ਸੀ ਤੇ ਹਰ ਕੋਈ ਉਸ ਨੂੰ ਛੱਡ ਦਿੰਦਾ ਸੀ। ਪਰ 2003 ਦੇ ਵਿੱਚ ਆਲੇ ਦੁਆਲੇ ਦੇ ਦੇਸ਼ ਮਿਲ ਕੇ ਨਾਈਜੀਰੀਆ ਦੀ ਸਰਕਾਰ ਦੇ ਉੱਪਰ ਦਬਾਅ ਪਾਉਂਦੇ ਨੇ ਤੇ ਇਮੈਨੂਅਲ ਤੇ ਉਸ ਦੀ ਟੀਮ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਇਮੈਨੂਅਲ ਇੱਥੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਤੇ ਉਹ ਜੱਜ ਨੂੰ ਹੀ ਖਰੀਦ ਲੈਂਦਾ ਹੈ ਜਿਸ ਦੀ ਅਦਾਲਤ ਦੇ ਵਿੱਚ ਉਸ ਦਾ ਕੇਸ ਚੱਲ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਇਮੈਨੂਅਲ ਦਾ ਕੇਸ ਕਿਸੇ ਦੂਜੇ ਸ਼ਹਿਰ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਬ੍ਰਾਜ਼ੀਲ ਦੀ ਜਿਹੜੀ ਬੈਂਕ ਹੁੰਦੀ ਹੈ, ਉਹ ਆਪਣਾ ਮੇਨ ਗਵਾਹ ਲੈ ਕੇ ਆਉਂਦੀ ਹੈ, ਜਿਹੜਾ ਹੁੰਦਾ ਹੈ ਬ੍ਰਾਜ਼ੀਲ ਬੈਂਕ ਦਾ ਡਾਇਰੈਕਟਰ ਜਾਂ ਕਿ ਇਹ ਸਾਬਕਾ ਡਾਇਰੈਕਟਰ ਨੈਲਸਨ, ਜਿਸ ਨੇ ਪੈਸੇ ਦਿੱਤੇ ਹੁੰਦੇ ਨੇ ਇਮੈਨੂਅਲ ਨੂੰ। ਤੇ ਨੈਲਸਨ ਦੀ ਗਵਾਹੀ ਦੇ ਆਧਾਰ ਤੇ ਇਮੈਨੂਅਲ ਚੰਗੀ ਤਰ੍ਹਾਂ ਦੇ ਨਾਲ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆ ਜਾਂਦਾ ਹੈ। ਇਹ ਆਪਣੇ ਆਪ ਨੂੰ ਫਸਦਾ ਦੇਖ ਕੇ ਇਮੈਨੂਅਲ ਇੱਥੇ ਆਪਣਾ ਆਖਰੀ ਦਾਅ ਖੇਲਦਾ ਹੈ ਤੇ ਕਹਿੰਦਾ ਹੈ ਕਿ $120 ਮਿਲੀਅਨ ਮੈਂ ਬ੍ਰਾਜ਼ੀਲ ਦੀ ਸਰਕਾਰ ਨੂੰ ਦੇਣ ਦੇ ਲਈ ਤਿਆਰ ਹਾਂ, ਮੈਂ ਇੰਨੇ ਹੀ ਦੇ ਸਕਦਾ ਹਾਂ, ਇਸ ਤੋਂ ਜ਼ਿਆਦਾ ਨਹੀਂ। ਤੇ 10 ਮਿਲੀਅਨ ਡਾਲਰ ਮੈਂ ਨਾਈਜੀਰੀਆ ਦੀ ਸਰਕਾਰ ਨੂੰ ਵੀ ਦੇਣ ਦੇ ਲਈ ਤਿਆਰ ਹਾਂ ਜਿੱਥੇ ਮੇਰੇ ਉੱਪਰ ਕੇਸ ਚੱਲ ਰਿਹਾ ਹੈ। ਇਹ ਡੀਲ ਹੋਣ ਤੋਂ ਬਾਅਦ ਇਮੈਨੂਅਲ ਨੂੰ 25 ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪਰ ਇਮੈਨੂਅਲ ਇੱਥੇ ਵੀ ਆਪਣੀ ਸਕੀਮਾਂ ਖੇਲਦਾ ਰਹਿੰਦਾ ਹੈ ਤੇ ਪੈਸਾ ਧੱਕ ਧੱਕ ਕੇ ਆਪਣੀ ਜਿਹੜੀ ਸਜ਼ਾ ਹੁੰਦੀ ਹੈ, ਸਿਰਫ ਉਹ 2 ਸਾਲ ਦੀ ਕਰਵਾ ਲੈਂਦਾ ਹੈ ਤੇ 2 ਸਾਲ ਦੀ ਸਜ਼ਾ ਕੱਟ ਕੇ ਉਹ ਵਾਪਸ ਫਿਰ ਤੋਂ ਬਾਹਰ ਆ ਜਾਂਦਾ ਹੈ। ਤੇ ਜਦੋਂ ਇਮੈਨੂਅਲ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਹੈ, ਉਸ ਦਾ ਕਾਰੋਬਾਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੁੰਦਾ ਹੈ। ਉਸ ਨੇ ਰੀਅਲ ਸਟੇਟ ਦੇ ਵਿੱਚ ਜਿਹੜਾ ਪੈਸਾ ਲਾਇਆ ਹੁੰਦਾ ਹੈ, ਉਹ ਦੁੱਗਣਾ ਚੌਗਣਾ ਹੋ ਗਿਆ ਹੁੰਦਾ ਹੈ। ਪਰ ਫਿਰ 2016 ਦੇ ਵਿੱਚ ਇਮੈਨੂਅਲ ਦੇ ਉੱਪਰ ਇੱਕ ਹੱਤਿਆ ਜਾਂ ਕਿ ਮਰਡਰ ਦਾ ਕੇਸ ਚੱਲ ਪੈਂਦਾ ਹੈ, ਜਿਸ ਦੇ ਕਾਰਨ ਉਹ ਜੇਲ੍ਹ ਦੇ ਵਿੱਚ ਅੰਦਰ ਹੋ ਜਾਂਦਾ ਹੈ ਤੇ ਅੱਜ ਤੱਕ ਵੀ ਉਹ ਜੇਲ੍ਹ ਦੇ ਅੰਦਰ ਹੈ। ਇਮੈਨੂਅਲ ਹੁਣ 60 ਸਾਲ ਦਾ ਹੋ ਚੁੱਕਿਆ ਹੈ। ਜੇਕਰ ਆਪਾਂ ਇਮੈਨੂਅਲ ਦੇ ਬੈਕਗ੍ਰਾਉਂਡ ਨੂੰ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਉਹ ਇੰਨੀ ਜ਼ਿਆਦਾ ਹਾਰ ਮੰਨਣ ਵਾਲਾ ਇਨਸਾਨ ਨਹੀਂ ਹੈ। ਉਹ ਜਲਦੀ ਤੋਂ ਜਲਦੀ ਕਿਸੇ ਨਾ ਕਿਸੇ ਤਰੀਕੇ ਨਾਲ ਜੇਲ੍ਹ ਦੇ ਵਿੱਚੋਂ ਜ਼ਰੂਰ ਬਾਹਰ ਆ ਜਾਵੇਗਾ। ਤੇ ਤੁਹਾਨੂੰ ਇਹ ਸਾਡੀ ਸੱਚੀ ਘਟਨਾ ਦੇ ਉੱਪਰ ਬਣੀ ਹੋਈ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਧੰਨਵਾਦ।